ਅੱਜ ਜੰਡਿਆਲਾ ਗੁਰੂ ਬਲਾਕ ਜਿਹੜਾ ਵਾ, ਇੱਥੇ ਅੱਜ ਨਾਮਜ਼ਦਗੀ ਪੇਪਰ ਦਾਖਲ ਕਰਨ ਆਏ ਸੀ। ਅਸੀਂ ਬਾਬਾ ਜੱਸ ਹਵੇਲੀਆਂ ਪੰਚਾਇਤ ਪਿੰਡ ਬੰਡਾਲਾ, ਉਹਦੇ ਚੋਂ ਸਰਪੰਚੀ ਦੇ ਕਾਗਜ਼ ਦਾਖਲ ਕੀਤੇ ਨੇ। ਬਾਕੀ ਟਾਈਮਿੰਗ ਦਾ ਬੜੀ ਪ੍ਰੋਬਲਮ ਹੈ, ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ ਟਾਈਮ ਰੱਖਿਆ, ਦੋ ਛੁੱਟੀਆਂ ਆ ਗਈਆਂ ਵਿੱਚ, ਉਹਦਾ ਕਿ ਸਿਸਟਮ ਬਹੁਤ ਜ਼ਿਆਦਾ ਲੋਕ ਪਰੇਸ਼ਾਨ ਹੋ ਰਹੇ। ਸਵੇਰ ਦੇ ਛੇ ਵਜੇ ਦੇ ਲਾਈਨਾਂ 'ਚ ਲੱਗੇ ਆ ਖਿੜਕੀਆਂ 'ਚ। ਤੇ ਅਸੀਂ ਆਪਣੇ ਬਾਬਾ ਜੱਸ ਹਵੇਲੀਆਂ ਤੋਂ ਆਹ ਚਾਰ ਸਰਪੰਚਾਂ ਦੇ ਦੋ ਮੈਂਬਰਾਂ ਦੇ ਪੇਪਰ ਦਾਖਲ ਕਰਾਏ ਆ। ਆਪਣੇ ਸਰਪੰਚ ਸੁਰਿੰਦਰ ਸਿੰਘ ਹੋਣਾਂ ਨੇ ਕਰਾਏ ਹਰਜੀਤ ਦੇ ਬਾਹਰੋਂ, ਤਾਂ ਮੈਂ ਆਪਦੇ ਕਰਵਾਏ ਕੁਲਦੀਪ ਸਿੰਘ ਹੋਣਾ, ਆਹ ਸਰਦਾਰ ਨਿਸ਼ਾਨ ਸਿੰਘ ਹੋਣਾ ਸਰਪੰਚੀ ਦੇ ਪੇਪਰ ਦਾਖਲ ਇਹਨਾਂ ਕਰਾਏ ਇੱਧਰ ਨਿਸ਼ਾਨ ਸਿੰਘ ਹੋਣਾ। ਪੂਰੇ ਪੇਪਰ ਆਪਾਂ ਵਕੀਲ ਦੇ ਕੋਲੋਂ ਚੈੱਕ ਕਰਾ ਕੇ ਸਾਰੇ ਪੂਰੀ ਪੇਪਰ ਕੰਪਲੀਟ ਕਰਕੇ ਸਾਰੀਆਂ ਫਾਈਲਾਂ ਆਪਾਂ ਅੱਜ ਜਮ੍ਹਾਂ ਕਰਵਾਤੀਆਂ।
ਕੀ ਕੀ ਜਿਹੜੇ ਪ੍ਰਬੰਧ ਕਿੱਦਾਂ ਦੇ ਕੀਤੇ ਗਏ ਜੀ?
ਚਲੋ ਪ੍ਰਬੰਧ ਸਰਕਾਰਾਂ ਆਪਦੇ ਹਿਸਾਬ ਨਾਲ ਕਰਦੀਆਂ, ਜਿੱਦਾਂ ਹੁਣ ਸਰਕਾਰ ਦੇ ਸਿਸਟਮ ਬਹੁਤ ਖਰਾਬ ਹੋਇਆ ਪਿਆ ਵਾ। ਤੁਹਾਨੂੰ ਪਤਾ ਵੀ ਦੋ ਚਾਰ ਦਿਨ ਤੋਂ ਬੜੀ ਪਰੇਸ਼ਾਨੀ ਆਈ ਲੋਕਾਂ ਨੂੰ, ਤੇ ਛੁੱਟੀਆਂ ਵੀ ਇਸ ਰਹੀਆਂ, ਬਾਕੀ ਸੈਕਟਰੀ ਮਿਲਦੇ ਨਹੀਂ ਰਹੇ ਕਿ ਇਹਨੂੰ ਨੋ ਡਿਊ ਸਰਟੀਫਿਕੇਟ, ਕਿ ਰਸੀਦਾਂ ਦੀ ਬੜੀ ਪ੍ਰੋਬਲਮ ਆਈ। ਪਰ ਲੋਕਾਂ ਨੇ ਆਪਣੀ ਪੂਰੀ ਜੱਦੋ-ਜਹਿਦ ਕਰਕੇ ਤਕਰੀਬਨ ਲੋਕਾਂ ਨੇ ਸਾਰੇ ਆਪਣੇ ਪੇਪਰ ਕੰਪਲੀਟ ਕਰ ਲਏ, ਪਰ ਖੱਜਲ ਖੁਆਰੀ ਬਹੁਤ ਹੋਈ। ਇਹ ਕਰਕੇ ਸਰਕਾਰਾਂ ਨੇ ਸਰਕਾਰਾਂ ਕਰਦੀਆਂ, ਪਰ ਇਹ ਸਰਕਾਰ ਨੇ ਬਹੁਤ ਜ਼ਿਆਦਾ ਧੱਕਾ ਕਰਨ ਦੀ ਕੋਸ਼ਿਸ਼ ਕੀਤੀ।
ਅੱਜ ਠੀਕ ਆ ਜਿਹੜੇ ਕਾਗਜ਼ ਪੱਤਰ ਦਾ?
ਨਹੀਂ, ਪੇਪਰ ਸਾਰਾ ਮੁਸ਼ਕਲ ਕੋਈ ਨਹੀਂ, ਅਸੀਂ ਸਾਰੇ ਆਪਣੇ ਪੇਪਰ ਆਪਣੇ ਸੀਰੇ ਕੋਲੋਂ ਚੈੱਕ ਕਰਵਾ ਕੇ ਸਾਰੇ ਪੂਰੇ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅਸੀਂ ਪੂਰੇ ਆਪਣੇ ਪੇਪਰ ਕੰਪਲੀਟ ਕਰਕੇ ਸਾਰੇ ਨੋਟਰੀ ਟੈਸਟ ਕਰਵਾ ਕੇ ਬੀ ਡੀ ਓ ਸਾਹਿਬ ਦੇ ਸੈਕਟਰੀ ਸਾਰਿਆਂ ਨੇ ਸਾਈਨ ਕਰਵਾ ਕੇ ਪੰਚਾਇਤ ਅਫਸਰਾਂ ਦੀ ਪੂਰੀ ਫਾਈਲ ਕੰਪਲੀਟ ਕਰਕੇ ਲਾਈ ਅਸੀਂ ਚੈੱਕ ਕਰਵਾ ਕੇ। ਉਹਦੇ ਵਿੱਚ ਤਾਂ ਕੋਈ ਸਾਡੇ ਵੱਲੋਂ ਤਾਂ ਕੋਈ ਉਹਦੇ 'ਚ ਅਸੀਂ ਕੋਈ ਕਮੀ ਪੇਸ਼ੀ ਛੱਡੀ ਨਹੀਂ ਤੇ ਨਾ ਰਹਿਣੀ ਹੁਣ ਕੋਈ। ਆਹ ਸਾਡੇ ਸਰਪੰਚ ਸਾਹਿਬ ਨਾਲ ਕਰਿਓ ਗੱਲ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੱਸ ਹਵੇਲੀਆਂ ਤੋਂ ਦਾਸ ਸਰਪੰਚ ਖਲੋਤੇ ਆ ਤੇ ਮੇਰੇ ਤੇ ਇਹ ਰਾਈਟ ਹਰ ਇੱਕ ਦਾ, ਜਿਹੜਾ ਵੀ ਕੋਈ ਬਾਸ਼ਿੰਦਾ ਵਾ ਇਸ ਹਿੰਦੁਸਤਾਨ ਦਾ, ਇਲੈਕਸ਼ਨ ਲੜ ਸਕਦਾ। ਮੇਰੇ ਤੇ ਦਬਾਅ ਪਾਇਆ ਜਾ ਰਿਹਾ ਵੀ ਤੂੰ ਬਹਿ ਜਾ ਤੇ ਅਸੀਂ ਅਮਰੀਕ ਸਿੰਘ ਨੂੰ ਬਾਠ ਨੂੰ ਅਸੀਂ ਜਿਹੜੀ ਆ ਉਹ ਇਲੈਕਸ਼ਨ ਸਰਬਸੰਮਤੀ ਨਾਲ ਉਹਨੂੰ ਧੱਕੇ ਨਾਲ ਜਿਤਾਉਣਾ ਚਾਹੁੰਦੇ ਆ। ਮੈਨੂੰ ਪੈਸਿਆਂ ਦੀ ਵੀ ਆਫਰ ਕੀਤੀ ਇਹਨਾਂ ਕਿ ਤੂੰ ਪੈਸੇ ਦਸ ਲੱਖ ਲੈ ਲਾ, ਵੀਹ ਲੱਖ ਲੈ ਲਾ, ਪਰ ਮੈਂ ਸਾਰੀਆਂ ਆਫਰਾਂ ਨੂੰ ਠੁਕਰਾ ਠੁਕਰਾਉਂਦਾ ਆ। ਅੱਜ ਮੈਂ ਮੈਦਾਨ ਦੇ ਵਿੱਚ ਆ। ਜੇ ਮੇਰੇ ਕਾਗਜ਼ ਰੱਦ ਹੋਣ ਜਾਂ ਕੋਈ ਵੀ ਮੇਰੇ ਧੱਕੇ ਨਾਲ ਸਹੀ ਹੋਵੇ ਤੇ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਜਿਹੜਾ ਲਾਸਟ ਡੇਟ ਆ ਨਾਮਜ਼ਦਗੀ ਪੱਤਰ ਦਾ, ਜਿਹੜੇ ਜਿੰਨੇ ਵੀ ਪੰਚ ਆ, ਉਹ ਸਰਪੰਚ ਆ, ਜਿਹੜੇ ਪਹਿਲਾਂ ਇੱਥੇ ਜਮ੍ਹਾਂ ਕਰਵਾਉਣ ਆਏ ਆ, ਔਰ ਅਸੀਂ ਸਾਰੇ ਜਿੰਨੇ ਵੀ ਸਾਡੇ ਕਾਂਗਰਸ ਪਾਰਟੀ ਦੇ ਮੈਂਬਰ ਆ, ਸਰਪੰਚ ਆ, ਜਿੰਨੇ ਵੀ ਸਾਡੇ ਭੈਣ ਭਰਾ ਇੱਥੇ ਫਾਈਲਾਂ ਜਮ੍ਹਾਂ ਕਰਾਉਣ ਆਏ, ਅਸੀਂ ਸਾਰਿਆਂ ਨੇ ਇੱਕ ਗਰੁੱਪ ਬਣਾਇਆ ਸੀਗਾ। ਪਹਿਲਾਂ ਇੱਕ ਸਲਾਹ ਕੀਤੀ ਸੀ ਕਿ ਆਪਣੀ ਜਿੰਨੇ ਵੀ, ਕਿਉਂਕਿ ਜਿਹੜੀ ਝਾੜੂ ਸਰਕਾਰ ਜਿਹੜੀ ਇਹ ਗੁੰਡਾਗਰਦੀ ਕਰਦੀ ਆ, ਕਦੀ ਇਹਨਾਂ ਨੇ ਚੁੱਲ੍ਹਾ ਟੈਕਸ ਨਹੀਂ ਦਿੱਤਾ, ਬਹੁਤ ਖਰਾਬ ਕੀਤਾ। ਕੱਲ੍ਹ ਤੋਂ ਸੈਕਟਰੀਆਂ ਨੇ ਕਦੇ ਆਉਣ ਲੱਗੇ ਉਹ ਵੀ ਬਾਹਰ ਫੋਨ ਕਰ ਕਰਕੇ ਇਹਨਾਂ ਨੇ ਸੱਦ ਕੇ ਚੁੱਲ੍ਹੇ ਟੈਕਸ ਦਿੱਤੇ, ਕਿਤੇ ਆਪਣੇ ਦਫ਼ਤਰਾਂ 'ਚ ਨਹੀਂ ਬੈਠੇ ਅੱਜ ਤੱਕ। ਇਹ ਪ੍ਰਸ਼ਾਸਨ ਦਾ ਹਾਲ ਹੋਇਆ ਵਾ। ਅਸੀਂ ਇੱਕ ਜਿੰਨੀਆਂ ਵੀ ਫਾਈਲਾਂ ਤਿਆਰ ਕੀਤੀਆਂ, ਸਾਰੀਆਂ ਫਾਈਲਾਂ ਦੀਆਂ ਫੋਟੋਆਂ ਸਟੇਟ ਐਂਡ ਵੀਡੀਓ ਬਣਾ ਕੇ ਫਾਈਲਾਂ ਤਿਆਰ ਕੀਤੀਆਂ ਵਾ ਕਿ ਕੋਈ ਇਹਨਾਂ ਨੂੰ ਆਬਜੈਕਸ਼ਨ ਨਾ ਮਿਲੇ, ਜਿਹੜੀਆਂ ਸਾਡੀਆਂ ਫਾਈਲਾਂ ਰੱਦ ਕਰਾ ਸਕਣ। ਅਗਰ ਫਿਰ ਵੀ ਧੱਕਾ ਹੁੰਦਾ ਵਾ, ਫਿਰ ਅਸੀਂ ਸੱਤ ਤਰੀਕ ਨੂੰ ਦੇਖਾਂਗੇ ਕੀ ਕਰਨਾ। ਜਿਹੜਾ ਜਿੰਨੇ ਵੀ ਕਿਸਾਨ ਜਥੇਬੰਦੀਆਂ ਦੇ ਕਾਂਗਰਸ ਪਾਰਟੀ ਹੈ, ਬਿਲਕੁਲ ਡਟ ਕੇ ਖੜੀ ਹੈ ਸਾਰੇ ਵਰਕਰਾਂ ਦੇ ਨਾਲ। ਐਮਐਲਏ ਸਰਦਾਰ ਸੁਖਵਿੰਦਰ ਸਿੰਘ ਜੀ ਟੈਨੀ ਸਾਡੇ, ਉਹ ਬਿਲਕੁਲ ਕਹਿੰਦੇ ਕਿ ਤੁਸੀਂ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰੋ, ਜੇ ਕੋਈ ਧੱਕਾ ਹੋਊਗਾ ਮੈਂ ਤੁਹਾਡੇ ਤੋਂ ਅੱਗੇ ਆ ਕੇ ਜਿਹੜਾ ਵਾ ਇਹ ਬਲਾਕ ਦੇ ਵਿੱਚ ਬੈਠੂੰਗਾ ਔਰ ਜਿਹੜਾ ਬਿਲਕੁਲ ਇਨਸਾਫ ਮਿਲੂਗਾ, ਸਾਰਿਆਂ ਨੂੰ ਇਨਸਾਫ ਮਿਲੂਗਾ ਤੇ ਮਿਲਣਾ ਵੀ ਚਾਹੀਦਾ ਵਾ।